ਲਓ ਜੀ ਭੈਣੋ, ਅੱਜ ਮੈਂ ਨਾ ਖੇਤ ਫੋਨ ਲੈ ਕੇ ਆਈ ਸੀ। ਆਉਂਦੇ ਤਾਂ ਆਪਾਂ ਰੋਜ਼ ਹੀ ਆ ਖੇਤ, ਕਿ ਭਿੰਡੀਆਂ ਦੀ ਤੜਾਈ ਸ਼ੁਰੂ ਹੋਈ ਹੈ ਤੇ ਆਪਾਂ ਭਿੰਡੀਆਂ ਤੋੜਨ ਆਉਂਦੇ ਆ ਨਾ, ਬੁਟੀਕ ਦਾ ਕੰਮ ਛੱਡ ਕੇ, ਛੱਡ ਕੇ ਹੀ ਕਹਿ ਲਓ, ਕਿਉਂਕਿ ਥੋੜ੍ਹਾ ਜਿਹਾ ਬੁਟੀਕ ਵਾਸਤੇ ਟਾਈਮ ਕੱਢੀਦਾ, ਥੋੜ੍ਹਾ ਆਪਾਂ ਖੇਤਾਂ ਵਾਸਤੇ ਤਾਂ ਹੁਣ ਸਾਰਾ ਦਿਨ ਹੀ ਟਾਈਮ ਕੱਢਣਾ ਪੈਂਦਾ, ਕਿਉਂਕਿ ਭਿੰਡੀਆਂ ਦੀ ਤੜਾਈ ਸ਼ੁਰੂ ਹੋਈ ਹੋਈ ਹੈ। ਤੇ ਮੈਂ ਸੋਚਿਆ ਕਿ ਕਿਉਂ ਨਾ ਅੱਜ ਫੋਨ ਲੈ ਕੇ ਜਾਂਦੇ ਹਾਂ ਖੇਤ ਤੇ ਆਪਾਂ ਖੇਤ ਦੀਆਂ ਕੁਛ ਵੀਡੀਓ ਪਾਉਂਦੇ ਹਾਂ। ਆਹ ਆਪਣੀਆਂ ਭਿੰਡੀਆਂ ਨੇ ਜਿਹੜੀਆਂ ਕਿ ਮੈਂ ਪਹਿਲਾਂ ਵੀਡੀਓ ਪਾਉਂਦੀ ਰਹੀ ਹਾਂ ਕਿ ਕੁਛ ਆਪਾਂ ਔਰਗੈਨਿਕ ਰੱਖੀਆਂ ਸੀ ਤੇ ਕੁਛ ਇੱਕ ਨੂੰ ਰੇਹ ਸਪਰੇਅ ਕਰਦੇ ਰਹੇ ਹਾਂ। ਤੇ ਇਹਨਾਂ ਦੀ ਤੜਾਈ ਸ਼ੁਰੂ ਹੋ ਗਈ, ਆਪਾਂ ਹੋ ਗਏ ਨੇ ਤਕਰੀਬਨ 15-20 ਦਿਨ ਭਿੰਡੀਆਂ ਤੋੜਦਿਆਂ ਨੂੰ। ਮਾਰਕੀਟਿੰਗ ਦੀ ਥੋੜ੍ਹੀ ਪ੍ਰੋਬਲਮ ਆਉਂਦੀ ਸੀ ਪਹਿਲਾਂ, ਪਰ ਨਹੀਂ, ਹੁਣ ਨੌਲੇਜ ਆ ਗਈ ਤੇ ਹੁਣ ਨਹੀਂ ਆਪਾਂ ਨੂੰ ਕੋਈ ਔਖਾ ਲੱਗਦਾ। ਆਪਣੀਆਂ ਭਿੰਡੀਆਂ ਦੇ ਖੇਤ ਨੇ, ਆਪਣੀਆਂ ਭਿੰਡੀਆਂ ਨੇ ਜੀ, ਬਹੁਤ ਵਧੀਆ ਫਲ ਲੱਗ ਰਿਹਾ ਇਹਨਾਂ ਨੂੰ। ਜਿਹੜੀ ਆਪਾਂ ਵਰਾਇਟੀ ਬੀਜੀ ਸੀ, ਬੜੀ ਸਕਸੈਸਫੁੱਲ ਹੈ, ਬਹੁਤ ਸਕਸੈਸਫੁੱਲ, ਕਿਉਂਕਿ ਬਹੁਤ ਸੋਹਣਾ ਫਲ ਲੱਗ ਰਿਹਾ ਇਹਨਾਂ ਨੂੰ, ਬਹੁਤ ਫਲ ਲੱਗ ਰਿਹਾ। ਤੋੜਨੀਆਂ ਥੋੜ੍ਹਾ ਮੁਸ਼ਕਲ ਨੇ, ਥੋੜ੍ਹੀਆਂ ਮੁਸ਼ਕਲ ਨਹੀਂ, ਬਹੁਤ ਮੁਸ਼ਕਲ ਨੇ ਤੋੜਨੀਆਂ, ਕਿਉਂਕਿ ਇਹਨਾਂ ਦੀ ਕੰਡ ਵੀ ਹੁੰਦੀ ਹੈ, ਹੱਥਾਂ 'ਤੇ ਜ਼ਖਮ ਹੋ ਜਾਂਦੇ ਨੇ। ਚਲੋ ਗਲਵਜ਼ ਵਗੈਰਾ ਪਾ ਕੇ ਆਪਾਂ ਤੋੜ ਤਾਂ ਲੈਂਦੇ ਹਾਂ। ਤੇ ਬਾਕੀ ਖੁਸ਼ ਹਾਂ ਕਿ ਬਹੁਤ ਸੋਹਣਾ ਝਾੜ ਦੇ ਰਹੀਆਂ ਨੇ, ਮਿਹਨਤ ਪੱਲੇ ਪੈ ਰਹੀ ਹੈ। ਬਾਕੀ ਇਹ ਕੱਦੂਆਂ ਦੀ ਵੀ ਬਹੁਤ ਸੋਹਣੀ ਵਰਾਇਟੀ ਆਪਾਂ ਬੀਜੀ ਸੀ, ਬਹੁਤ ਝਾੜ, ਬਹੁਤ ਝਾੜ ਇਹਨਾਂ ਦਾ ਵੀ, ਬਹੁਤ ਸਾਰੇ ਕੱਦੂ ਲੱਗਦੇ ਨੇ ਰੋਜ਼। ਆ ਬਾਕੀ ਜਿਹੜੀ ਤੁਸੀਂ ਖਾਲੀ ਥਾਂ ਵੇਖ ਰਹੇ ਹੋ, ਇਹਦੇ ਵਿੱਚ ਅੱਜ ਆਪਾਂ ਪਾਲਕ ਬੀਜੀ ਆ, ਅੱਜ ਹੀ ਬੀਜੀ, ਅਜੇ ਬੀਜ ਕੇ ਹੀ ਹਟੇ ਹਾਂ। ਆਹ ਦੇਖੋ, ਇਹ ਆਪਾਂ ਪੈਲੀ ਤਾਂ ਵਾਹੀ ਹੋਈ ਸੀ, ਕਾਫੀ ਦਿਨ ਹੋ ਗਏ ਸੀ, ਪਰ ਬਾਰਿਸ਼ ਦੀ ਵਜ੍ਹਾ ਕਰਕੇ ਇੱਥੇ ਕੁਛ ਬੀਜਿਆ ਨਹੀਂ ਸੀ ਜਾ ਰਿਹਾ। ਹੁਣ ਵੱਤਰ ਆਇਆ। ਅੱਜ ਅਸੀਂ ਪਹਿਲਾਂ ਪਾਲਕ ਦਾ ਛੱਟਾ ਦਿੱਤਾ, ਫਿਰ ਤਰੰਗਲੀ ਨਾਲ ਉੱਤੋਂ ਇਹਨੂੰ ਵਾਹੁਣ ਦੀ ਤਰ੍ਹਾਂ ਉਹ ਵਾਹਿਆ। ਉਸ ਤੋਂ ਬਾਅਦ ਪੈਰਾਂ ਨਾਲ ਥੋੜ੍ਹਾ ਬੀ ਆਸੇ ਪਾਸੇ ਕਰਤਾ। ਹੁਣ ਦੇਖੋ ਕਿਵੇਂ ਦਾ ਉੱਗਦਾ। ਇਹ ਆਪਣੀ ਪਾਲਕ ਹੈ, ਦੋਨੋਂ ਸਾਈਡਾਂ ਤੇ ਭਿੰਡੀਆਂ ਨੇ, ਵਿੱਚ ਆਪਾਂ ਪਾਲਕ ਬੀਜੀ ਹੈ, ਅੱਜ ਬੀਜ ਕੇ ਹਟੇ ਹਾਂ। ਆਹ ਸਾਡਾ ਵਾਟਰ ਕੂਲਰ ਪਿਆ, ਆਪਾਂ ਸਵੇਰ ਤੋਂ ਅੱਜ ਘਰੇ ਹੀ ਨਹੀਂ ਗਏ। ਆਹ ਆਪਾਂ ਤੋਰੀਆ ਬੀਜਿਆ, ਇਹ ਆਪਾਂ 15 ਤਰੀਕ ਨੂੰ ਬੀਜਿਆ ਸੀ।
ਬਹੁਤ ਸੋਹਣਾ ਉੱਗ ਗਿਆ। ਇਹ ਵੀ ਛੱਟੇ ਨਾਲ ਹੀ ਬੀਜਿਆ ਸੀ, ਪਾਣੀ ਲਾ ਕੇ ਉੱਪਰੋਂ ਛੱਟਾ ਦਿੱਤਾ ਸੀ। ਬਹੁਤ ਸੋਹਣਾ ਉੱਗਿਆ ਹੋਇਆ। ਅੱਜ 4 ਦਿਨਾਂ ਦਾ ਹੋ ਗਿਆ। ਪਾਲਕ ਥੋੜ੍ਹੀ ਲੇਟ ਹੋ ਗਈ ਬਾਰਿਸ਼ਾਂ ਕਰਕੇ। ਆਹ ਆਪਣਾ ਗੰਨਾ ਸੀ, ਇਹ ਛੋਟਾ ਛੋਟਾ ਸੀ ਜਦੋਂ ਆਪਾਂ ਵੀਡੀਓ ਪਾਈ, ਹੁਣ ਇਹ ਇੰਨਾ ਵੱਡਾ ਹੋ ਗਿਆ। ਆਹ ਦੇਖੋ, ਇਹਦੇ ਵਿੱਚ ਇੱਕ ਗਲਤੀ ਹੋ ਗਈ ਕਿ ਆਪਾਂ ਭਿੰਡੀਆਂ ਬੀਜ ਬੈਠੇ। ਹੁਣ ਇਹ ਭਿੰਡੀਆਂ ਵੀ ਤੋੜਨੀਆਂ ਬਹੁਤ ਔਖੀਆਂ, ਚੀਰ ਆ ਜਾਂਦੇ ਨੇ। ਆਹ ਕੱਦੂ ਨੇ, ਕੱਦੂ ਝਾੜ ਬਹੁਤ ਸੋਹਣਾ ਦੇ ਰਹੇ ਨੇ। ਕੁਛ ਵੱਲਾਂ ਇਹਨਾਂ ਦੀਆਂ ਆ ਬਾਹਰ ਨੂੰ ਆ ਗਈਆਂ, ਪਰ ਬਾਕੀ ਸਾਰੀਆਂ ਕਮਾਦ ਵਿੱਚ ਨੇ। ਸਗੋਂ ਬਾਹਰ ਨਾਲੋਂ ਕਮਾਦ ਵਿੱਚ ਨੇ ਜਿਹੜੀਆਂ ਪਤਾ ਨਹੀਂ ਉੱਚੀਆਂ ਚਲੇ ਗਈਆਂ ਤੇ ਉਹਨਾਂ ਦਾ ਝਾੜ ਜ਼ਿਆਦਾ ਹੋ ਗਿਆ। ਕੱਦੂ ਕਮਾਦ ਵਿੱਚ ਬਹੁਤ ਲੱਗਦੇ ਨੇ। ਆਹ ਦੇਖੋ, ਕੁਛ ਬਾਹਰ ਨੇ ਤੇ ਕੁਛ ਕਮਾਦ ਵਿੱਚ ਨੇ। ਇੰਨਾ ਵੱਡਾ ਹੋ ਗਿਆ। ਇੰਨੇ ਵੱਡੇ ਕਮਾਦ ਦੇ ਵਿੱਚ ਆਪਾਂ ਭਿੰਡੀਆਂ ਤੋੜਨ ਵੜਦੇ ਹਾਂ। ਲਓ ਜੀ, ਹਾਂ ਜੀ, ਆਪਣਾ ਕਮਾਦ ਹੈ, ਅਸੀਂ ਆਪਣੀ ਖੇਤੀਬਾੜੀ। ਸਾਰੀਆਂ ਭੈਣਾਂ ਨੂੰ ਬਹੁਤ ਸਾਰੇ ਕੰਮ ਕਰਨੇ ਪੈਂਦੇ ਨੇ, ਪਰ ਆਪਾਂ ਨੂੰ ਬਹੁਤ ਸਾਰੇ ਕੰਮਾਂ ਨਾਲੋਂ ਵੀ ਇੱਕ ਦੋ ਕੰਮ ਵੱਧ ਕਰਨੇ ਪੈਂਦੇ ਨੇ, ਕਿਉਂਕਿ ਆਪਾਂ ਨਾਲ ਨਾਲ ਖੇਤੀ ਕਰਦੇ ਹਾਂ, ਨਾਲ ਨਾਲ ਬੁਟੀਕ ਕਰਦੇ ਹਾਂ। ਘਰ ਦਾ ਤਾਂ ਬਾਕੀ ਕੰਮ ਸੇਮ ਹੀ ਆ ਸਾਰਿਆਂ ਦੇ ਵਰਗਾ ਹੀ, ਜੋ ਸਾਰੀਆਂ ਭੈਣਾਂ ਕਰਦੀਆਂ ਨੇ। ਲਓ ਜੀ, ਅੱਜ ਮੈਂ ਤੁਹਾਨੂੰ ਆਪਣੀ ਖੇਤੀਬਾੜੀ ਵਿਖਾਤੀ ਹੈ। ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਫੇਰ ਆਪਾਂ ਪਾਵਾਂਗੇ ਬੁਟੀਕ ਦੇ ਸੂਟਾਂ ਦੀ ਵੀਡੀਓ।